ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਜੌਬਸ ਐਂਡ ਕਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਸਾਡੇ ਚੈਨਲ ਤੋਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਇੱਕ ਹੋਰ ਬਹੁਤ ਵਧੀਆ ਨੋਟੀਫਿਕੇਸ਼ਨ ਲੈ ਕੇ। ਅੱਜ ਦੇ ਨੋਟੀਫਿਕੇਸ਼ਨ ਦੇ ਵਿੱਚ ਅੱਠਵੀਂ ਪਾਸ, ਦਸਵੀਂ ਪਾਸ ਪੋਸਟਾਂ ਰਹਿਣ ਵਾਲੀਆਂ। ਇਹ ਯੋਗਤਾ ਰੱਖਣ ਵਾਲੇ ਵੀਰ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰ ਸਕਣਗੇ। ਪੰਜਾਬ ਦੇ ਵਿੱਚ ਇਹ ਭਰਤੀ ਓਪਨ ਕੀਤੀ ਗਈ ਹੈ। ਸਾਰੀ ਜਾਣਕਾਰੀ ਪੋਸਟਾਂ ਦੇ ਸੰਬੰਧ ਵਿੱਚ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਵੀਡੀਓ ਪੂਰਾ ਜ਼ਰੂਰ ਵੇਖਿਓ, ਲਾਈਕ ਜ਼ਰੂਰ ਕਰ ਦਿਓ ਤੇ ਅੱਗੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਵੀ ਕਰ ਦਿਓ। ਜਿਹੜੇ ਵੀਰਾਂ ਨੇ ਸਾਡੇ ਚੈਨਲ ਨੂੰ ਅਜੇ ਤੱਕ ਵੀ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ। ਘਰ ਬੈਠੇ ਤੁਹਾਡੇ ਫੋਨ ਤੇ ਤੁਹਾਨੂੰ ਸਰਕਾਰੀ ਨੌਕਰੀਆਂ ਦੇ ਅਪਡੇਟਸ, ਨੋਟੀਫਿਕੇਸ਼ਨਸ ਮਿਲਦੇ ਰਿਹਾ ਕਰਨਗੇ ਜੀ। ਅੱਜ ਦੇ ਨੋਟੀਫਿਕੇਸ਼ਨ ਦੀ ਗੱਲ ਕਰ ਲੈਂਦੇ ਜੀ। ਵੱਖ-ਵੱਖ ਪੋਸਟਾਂ ਅੱਜ ਦੇ ਨੋਟੀਫਿਕੇਸ਼ਨ ਦੇ ਵਿੱਚ ਜਾਰੀ ਹੋਈਆਂ। ਅੱਠਵੀਂ ਪਾਸ, ਦਸਵੀਂ ਪਾਸ, ਪੀਅਨ ਦੀਆਂ ਪੰਦਰਾਂ ਪੋਸਟਾਂ ਜਾਰੀ ਹੋਈਆਂ ਜੀ। ਮਾਲੀ ਦੇ ਲਈ ਤਿੰਨ ਪੋਸਟਾਂ ਜਾਰੀ ਹੋਈਆਂ, ਸਵੀਪਰ ਇੱਕ ਪੋਸਟ ਜਾਰੀ ਹੋਈ ਹੈ, ਪ੍ਰੋਸੈਸ ਸਰਵਰ ਦੇ ਲਈ ਦੋ ਪੋਸਟਾਂ ਜਾਰੀ ਹੋਈਆਂ ਜੀ। ਕੈਟਾਗਰੀ ਵਾਈਜ਼ ਵੰਡ ਪੋਸਟਾਂ ਦੀ ਦਿੱਤੀ ਹੋਈ ਹੈ ਜੀ ਨੋਟੀਫਿਕੇਸ਼ਨ ਦੇ ਵਿੱਚ। ਨੋਟੀਫਿਕੇਸ਼ਨ ਦਾ ਵੈਬਸਾਈਟ ਦਾ ਲਿੰਕ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਦਿੱਤਾ ਹੈ ਜੀ, ਉੱਥੋਂ ਡਾਊਨਲੋਡ ਕਰਕੇ ਪੂਰਾ ਰੀਡ ਕਰਕੇ ਹੀ ਪੋਸਟਾਂ ਦੇ ਲਈ ਅਪਲਾਈ ਕਰਿਓ। ਜੋ ਪੀਅਨ ਦੀਆਂ ਪੋਸਟਾਂ, ਮਾਲੀ ਦੀਆਂ ਪੋਸਟਾਂ ਤੇ ਸਵੀਪਰ ਦੀਆਂ ਪੋਸਟਾਂ, ਇਹਦੇ ਲਈ ਸੈਲਰੀ ਅਠਾਰਾਂ ਹਜ਼ਾਰ ਰੁਪਏ, ਸੈਵਨਥ ਪੇ ਕਮਿਸ਼ਨ ਦੇ ਅਨੁਸਾਰ ਲੈਵਲ ਵਨ ਦੇ ਅਨੁਸਾਰ ਇਹ ਸੈਲਰੀ ਦਿੱਤੀ ਜਾਊਗੀ। ਯੋਗਤਾ ਇਹਦੇ ਲਈ ਅੱਠਵੀਂ ਪਾਸ ਰੱਖੀ ਗਈ ਹੈ ਜੀ, ਪੰਜਾਬੀ ਤੁਸੀਂ ਪੜ੍ਹੀ ਹੋਵੇ ਅੱਠਵੀਂ ਪੱਧਰ ਤੱਕ। ਤੇ ਜੋ ਪ੍ਰੋਸੈਸ ਸਰਵਰ ਦੀਆਂ ਪੋਸਟਾਂ ਜੀ, ਇਹਦੇ ਲਈ ਯੋਗਤਾ ਇਹਨਾਂ ਵੱਲੋਂ ਦਸਵੀਂ ਪਾਸ ਮੰਗੀ ਗਈ ਹੈ, ਪੰਜਾਬੀ ਤੁਸੀਂ ਪੜ੍ਹੀ ਹੋਵੇ। ਸੈਲਰੀ ਸੈਵਨਥ ਪੇ ਕਮਿਸ਼ਨ ਦੇ ਅਨੁਸਾਰ ਲੈਵਲ ਵਨ ਦੇ ਅਨੁਸਾਰ ਅਠਾਰਾਂ ਹਜ਼ਾਰ ਰੁਪਏ ਰਹਿਣ ਵਾਲੀ ਇਸ ਪੋਸਟ ਦੇ ਲਈ। ਕੈਟਾਗਰੀ ਵਾਈਜ਼ ਵੰਡ ਤੁਸੀਂ ਜ਼ਰੂਰ ਰੀਡ ਕਰ ਲਿਓ ਜੀ ਪੋਸਟਾਂ ਦੇ ਲਈ। ਤਾਂ ਜਿਹੜੇ ਯੋਗ ਉਮੀਦਵਾਰ ਇਹਨਾਂ ਪੋਸਟਾਂ ਦੇ ਸੰਬੰਧ ਵਿੱਚ ਯੋਗਤਾ ਰੱਖਦੇ ਆ, ਬਾਈ ਮਾਰਚ ਦੋ ਹਜ਼ਾਰ ਚੌਵੀ ਤੱਕ ਇਹਨਾਂ ਤੱਕ ਪਹੁੰਚਦੀਆਂ ਕਰ ਸਕਦੇ ਹੋ ਅਰਜ਼ੀਆਂ ਤੁਸੀਂ। ਇੱਕ ਤੁਸੀਂ ਪਰਫਾਰਮਾ ਹੈ ਜੋ ਤੁਹਾਡੇ ਨਾਲ ਆਪਾਂ ਸਾਂਝਾ ਕਰਦੇ ਹਾਂ, ਇਹਨੂੰ ਭਰ ਲੈਣਾ ਜੀ ਪੂਰੀ ਤਰ੍ਹਾਂ। ਭਰਨ ਤੋਂ ਬਾਅਦ ਆਪਣੇ ਸਾਰੇ ਦਸਤਾਵੇਜ਼ ਨਾਲ ਲਗਾ ਕੇ ਇਹਨਾਂ ਦੇ ਪਤੇ ਤੇ ਤੁਸੀਂ ਭੇਜਣਾ ਜੀ, Office of the District and Session Judge, Hoshiarpur। ਤੇ ਇਹਨਾਂ ਪੋਸਟਾਂ ਲਈ ਜਦੋਂ ਤੁਸੀਂ ਅਪਲਾਈ ਕਰੋਗੇ, ਇਨਵੈਲਪ ਲੈ ਲੈਣਾ। ਇਨਵੈਲਪ ਦੇ ਉੱਪਰ ਤੁਸੀਂ "Application for the post of peon, sweeper", ਜਿਹੜੀ ਵੀ ਪੋਸਟ ਤੁਸੀਂ ਅਪਲਾਈ ਕਰ ਲਿਓ, ਲਿਖ ਲੈਣਾ ਜੀ। ਤੇ ਆਪਣੇ ਸਾਰੇ ਦਸਤਾਵੇਜ਼ ਤੁਸੀਂ ਬਾਈ ਮਾਰਚ ਦੋ ਹਜ਼ਾਰ ਚੌਵੀ ਤੱਕ ਇਹਨਾਂ ਤੱਕ ਪਹੁੰਚਦੇ ਕਰਨੇ ਆ ਜੀ। ਇਹਨਾਂ ਸਾਰੀਆਂ ਪੋਸਟਾਂ ਦੇ ਲਈ ਇਹਨਾਂ ਵੱਲੋਂ ਏਜ ਲਿਮਿਟ ਅਠਾਰਾਂ ਤੋਂ ਪੈਂਤੀ ਸਾਲ ਰੱਖੀ ਹੈ ਜੀ। ਜਨਰਲ ਕੈਟਾਗਰੀ ਦੇ ਲਈ ਵੱਖ-ਵੱਖ ਕੈਟਾਗਰੀ ਅਨੁਸਾਰ ਇਹਨਾਂ ਪੋਸਟਾਂ ਦੇ ਲਈ ਏਜ ਰਿਲੈਕਸੇਸ਼ਨ ਰਹੂਗਾ ਜੀ। ਤਾਂ ਇਹਨਾਂ ਪੋਸਟਾਂ ਦੇ ਲਈ ਇਹਨਾਂ ਵੱਲੋਂ ਸ਼ਡਿਊਲ ਹੈ ਇੰਟਰਵਿਊ ਦਾ ਜਾਰੀ ਕਰ ਦਿੱਤਾ ਹੈ। ਨੋਟੀਫਿਕੇਸ਼ਨ ਦੇ ਵਿੱਚ ਹੀ ਇਹਨਾਂ ਵੱਲੋਂ ਜੋ ਸ਼ਡਿਊਲ ਹੈ ਦਿੱਤਾ ਹੋਇਆ, ਵੱਖ-ਵੱਖ ਪੋਸਟਾਂ ਦੇ ਲਈ ਟਾਈਮ ਦਿੱਤਾ ਹੋਇਆ, ਸਮਾਂ ਤੇ ਡੇਟ ਦਿੱਤੀ ਹੋਈ ਹੈ, ਕਿਹੜੇ ਕਿਹੜੇ ਕੈਂਡੀਡੇਟ ਕਿਹੜੀ ਕਿਹੜੀ ਤਰੀਕ ਨੂੰ ਇੰਟਰਵਿਊ ਤੇ ਜਾਣਗੇ। ਇਹ ਤੁਸੀਂ ਰੀਡ ਜ਼ਰੂਰ ਕਰ ਲਿਓ ਜੀ। ਨੋਟੀਫਿਕੇਸ਼ਨ ਦੀ ਕਾਪੀ ਦੇ ਵਿੱਚ ਹੀ ਸਾਰਾ ਇਹ ਸ਼ਡਿਊਲ ਹੈ ਦਿੱਤਾ ਹੋਇਆ। ਤਾਂ ਇਹ ਜੀ ਅੱਜ ਦੀਆਂ ਪੋਸਟਾਂ ਦੀ ਜਾਣਕਾਰੀ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।